ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜਿਹੜਾ ਦਾਊਦਪੁਰ ਵਾਲਾ ਬੰਨ੍ਹ ਹੈ, ਆ ਦਿਖਾ ਦਿਓ ਵੀਰੇ। ਆ ਦੇਖ ਲਓ, ਆ ਜਿਹੜੀ ਉਰੇ ਠੋਕਰ ਤੇ ਜਮੇ ਹੀ ਗਿਰ ਗਿਆ, ਤੰਬੂ ਨੂੰ ਪੱਟਣ ਲੱਗਿਆ ਬਾਈ। ਆ ਦੇਖ ਲਓ, ਪਾਣੀ ਦੀ ਸਪੀਡ ਦਿਖਾ ਦਿਓ, ਕਿੰਨੀ ਸਪੀਡ ਹੈ। ਜੇ ਆਹ ਠੋਕਰ ਗਿਰਦੀ ਆ ਵੀਰ, ਤਾਂ ਇਹ ਡਾਇਰੈਕਟ ਮਾਰ ਜਿਹੜਾ ਉਹ ਸਾਹਮਣੇ ਬੰਨ੍ਹ ਹੈ, ਜਿਹਨੂੰ ਮੇਨ ਪਾੜ ਪਈ ਹੋਈ ਹੈ, ਇਹ ਪਾਣੀ ਡਾਇਰੈਕਟ ਸਿੱਧਾ ਉੱਧਰ ਵੱਜਣਾ, ਇਹ ਸਾਰਾ ਜਦੇ ਬੰਨ੍ਹ ਗਿਰ ਜਾਣਾ, ਕਿਉਂਕਿ ਬੰਨ੍ਹ ਪੋਲਾ ਹੋਇਆ ਵਾ, ਪਰਲੀ ਸਾਈਡ ਪਿਚਕਾਰੀਆਂ ਵੱਜ ਰਹੀਆਂ। ਇੱਕ ਤਾਂ ਉਰੇ ਬਾਈ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਰੇ ਪਹੁੰਚ ਜਾਓ, ਕਿਉਂਕਿ ਰਾਤ ਰਾਤ ਪਾਣੀ ਵੱਧ ਰਿਹਾ ਹੈਗਾ, ਉਰੇ ਹਾਲਤ ਨਾਜ਼ੁਕ ਹੈ ਇਹ ਬੰਨ੍ਹ ਦੀ। ਜੇ ਇਹ ਟੱਕਰ ਹੈ ਜਿਹੜੀ ਆਹ ਜਿੱਥੇ ਲਾਈਟ ਲਾਈ ਹੋਈ ਹੈ, ਜੇ ਗਿਰ ਗਈ ਤਾਂ ਇਹ ਬਹੁਤ ਬੜਾ ਨੁਕਸਾਨ ਹੋ ਜਾਣਾ, ਇਹਦੀ ਮਾਰ ਜਿਹੜੀ ਲੁਧਿਆਣੇ ਤੱਕ ਹੋ ਜਾਣੀ ਆ। ਤਾਂ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਰੇ ਸਮਾਨ ਪਿਆ ਹੈਗਾ ਵੀ ਉਰੇ ਪਹੁੰਚ ਜਾਓ। ਤੇ ਸਵੇਰ ਨੂੰ ਵੀ ਕਹਿੰਦੇ ਆ ਵੀ ਭਰ ਕੇ ਗੱਟੇ ਲੈ ਕੇ ਆਓ, ਜਿਹਨੇ ਲੈ ਕੇ ਆਉਣਾ। ਇੱਕ ਉਰੇ ਜਿਹੜੀ ਮੇਨ ਲੋੜ ਹੈ, ਜਾਲ ਬੰਨ੍ਹਣ ਨੂੰ ਤਾਰ ਨਹੀਂ ਹੈਗੀ, ਤਾਰ ਚਾਹੀਦੀ, ਇੱਕ ਤੇਲ ਦੀ ਲੋੜ ਹੈ। ਹਾਲਤ ਬਹੁਤ ਨਾਜ਼ੁਕ ਨੇ। ਇਸ ਟਾਈਮ ਅਸੀਂ ਚਮਕੌਰ ਸਾਹਿਬ ਦਾਊਦਪੁਰ ਬੰਨ੍ਹ ਤੇ ਖੜੇ ਆ। ਦਿਨ ਚ ਤਾਂ ਜਿਹੜਾ ਸਾਹਮਣੇ ਪਾੜ ਪਿਆ ਹੋਇਆ ਸੀਗਾ, ਉਹਨੂੰ ਬੰਨ੍ਹਦਿਆਂ ਦੀ ਲੰਘ ਗਈ, ਇੱਕ ਪਾੜ ਉਹਦੇ ਪਿੱਛੇ ਪੈ ਰਿਹਾ ਹੈ, ਉਹਨੂੰ ਬੰਨ੍ਹਣ ਲੱਗ ਗਏ। ਹੁਣ ਆਹ ਨਵਾਂ ਹੀ ਕੰਮ ਹੋ ਗਿਆ। ਆਹ ਜਿਹੜੀ ਠੋਕਰ ਹੈ, ਇਹ ਸਾਰੀ ਉਹ ਗਿਰ ਗਈ ਪਰਲੇ ਪਾਸੇ ਤੇ, ਜਿੱਥੇ ਤੇ ਵੀਰ ਨੇ ਦਿਖਾਇਆ ਤੰਬੂ ਤੰਬੂ ਰਹਿ ਗਿਆ, ਆਹੀ ਰਹਿ ਗਿਆ, ਪਰਲੇ ਪਾਸਾ ਸਾਰਾ ਗਿਰ ਗਿਆ। ਬਾਲੀ ਵੀਰੇ ਤਾਂ ਹੀ ਲਾਈ ਆ ਵੀ ਉਹ ਉੱਥੇ ਤਰੇੜਾਂ ਆਈਆਂ ਹੋਈਆਂ। ਇਹ ਬਹੁਤ ਬੜਾ ਨੁਕਸਾਨ ਹੋ ਜਾਣਾ ਵੀਰੇ, ਮਾਛੀਵਾੜੇ ਏਰੀਆ ਲੁਧਿਆਣੇ ਤੱਕ ਮਾਰ ਹੋਣੀ ਹੈ। ਇੱਧਰ ਨੂੰ ਆਏਂ ਵੀ ਆਏਂ ਹੋਣਾ ਵੀ ਕੋਈ ਪਿੰਡੇ ਨਹੀਂ ਤਾਂ ਹੋਏਗਾ। ਤਾਂ ਬੇਨਤੀ ਹੋ ਵੀਰੇ ਸੰਗਤ ਨੂੰ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਸਾਰੇ ਜਣੇ ਪਹੁੰਚੋ ਦਾਊਦਪੁਰ ਬੰਨ੍ਹ ਤੇ ਚਮਕੌਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆ ਨੁੱਕਰ ਪਾਸੇ ਤੰਬੂ ਤਾ, ਆਹ ਦੇਖ ਲਓ, ਆ ਪਾਣੀ ਆਰ ਪਾਰ ਹੋ ਗਿਆ ਇੱਥੇ ਨੂੰ, ਆ ਨੁੱਕਰ ਗਈ ਸਾਰੀ। ਪਾਣੀ ਦਾ ਵਹਾਅ ਬਹੁਤ ਤੇਜ਼ ਆ, ਦੇਖੋ ਬੰਨ੍ਹ ਲਾ ਰਹੇ ਆ ਉਰੇ। ਵੱਧ ਤੋਂ ਵੱਧ ਸੇਵਾਦਾਰ ਪਹੁੰਚ ਜਾਓ ਜੇ ਏਰੀਆ ਬਚਾਉਣਾ ਹੈ, ਨਹੀਂ ਫਿਰ ਬਾਅਦ ਚ ਕਾਹਨੂੰ ਕਹੋਗੇ ਵੀ ਅਸੀਂ ਐਂ ਕਰ ਲੈਂਦੇ, ਉਹ ਕਰ ਲੈਂਦੇ। ਜਿਹੜੇ ਬੰਦੇ ਇਸ ਟਾਈਮ ਘਰਾਂ 'ਚ ਸੁੱਤੇ ਪਏ ਆ, ਸੁੱਤੇ ਉਹ ਹਟ ਜੂਗੇ। ਵੱਧ ਤੋਂ ਵੱਧ ਉਰੇ ਪਹੁੰਚ ਜਾਓ, ਇਹ ਤਾਂ 5-10 ਮਿੰਟ ਦਾ ਕੰਮ ਆ, ਸਾਰਿਆਂ ਨੁੱਕੜ ਆਰ ਪਾਰ ਹੋ ਗਿਆ ਕੰਮ। ਸਿਰਫ ਆਹੀ ਆ, ਉੱਧਰ ਤਾਂ ਪਾੜ ਪਿਆ ਬਈ ਆ, ਇਹ ਨੁੱਕੜ ਨੇ ਪਾਣੀ ਰੋਕਿਆ ਵਾ ਤਾਂ ਸਿੱਧਾ ਜਾਂਦਾ ਤੇ ਇਹ ਨੁੱਕੜ ਨੇ ਉਹ ਤੁਹਾਡੇ ਬੰਨ੍ਹ ਨੂੰ ਮਾਰ ਕਰਨੀ ਆ। ਬੇਨਤੀ ਉਹ ਆ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਆਹ ਦੇਖ ਲਓ ਜੀ, ਆਹ ਬੰਨ੍ਹ ਫੇਰ ਮਜ਼ਬੂਤ ਲੱਗੇ ਕਰਨ, ਖੁਰ ਗਿਆ ਬੰਨ੍ਹ ਜਿਹੜਾ ਲਾਇਆ ਤਾ ਜੀ। ਆਹ ਦੇਖ ਲਓ, ਉਹ ਅੱਗੇ ਤੇ ਵੀ, ਉਹ ਅੱਗੇ ਵੀ ਲੱਗਿਆ। ਆਹ ਦੇਖੋ ਪਾਣੀ ਦੀ ਕਿਆ ਸਪੀਡ ਆ, ਨਦੀਆਂ ਦਾ ਪਾਣੀ ਵਿੱਚ ਮੱਝਾਂ ਗਾਵਾਂ ਘੁੰਮ ਰਹੀਆਂ। ਆਹ ਦੇਖ ਲਓ, ਆ ਜਿਹੜੀ ਟੱਕਰ ਤੀ, ਆ ਟੁੱਟ ਗਈ ਸਾਰੀ ਟੱਕਰ। ਆਹ ਦੇਖ ਲਓ, ਆ ਟੱਕਰ ਸਾਰੀ ਟੁੱਟ ਗਈ ਬਾਬਾ ਜੀ, ਜਿੱਥੇ ਕੱਲ੍ਹ ਆਪਾਂ ਘੁੰਮਦੇ ਤੇ ਸਾਰੇ। ਆਹ ਦੇਖ ਲਓ ਕੀ ਹਾਲਾਤ ਨੇ, ਪਾਣੀ ਬਹੁਤ ਤੇਜ਼ ਆ, ਪਾਣੀ ਦੁਬਾਰਾ ਬੰਨ੍ਹ ਨੂੰ ਲੱਗ ਗਿਆ ਮਾਰ ਕਰਨ ਸਾਹਮਣੇ ਵੀ।
ਆਹ ਦੇਖੋ, ਸੰਗਤ ਦੁਬਾਰਾ ਲੱਗੀ ਹੈ ਬੰਨ੍ਹ ਲਾਉਣ। ਬਹੁਤ ਮਾੜੀ ਹਾਲਾਤ ਹੈ ਜੀ। ਸਾਰੇ ਏਰੀਆ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਪਹੁੰਚੋ। ਹਾਂ, ਉਰੇ ਜੰਬੋ ਭਰਨ। ਤੰਬੂ ਉਤਾਰ ਲਿਆ, ਜਿਹੜੀ ਆਹ ਨੁੱਕਰ ਤੀ ਇਹ ਸਾਰੀ ਗਿਰ ਗਈ ਉਹ ਤੱਕ। ਆ ਦੇਖੋ ਪਾਣੀ ਦੀ ਕਿੰਨੀ ਮਾਰ ਹੈ। ਜਿਹੜਾ ਅੱਜ ਆਹ ਬੰਨ੍ਹ ਲਾਇਆ, ਪਰ ਅੱਜ ਇਹੀ ਰਹਿ ਗਿਆ। ਅੱਜ ਆਹ ਜੇ ਆਹ ਟੁੱਟਦੀ ਆ ਨੁੱਕਰ ਤਾਂ ਉਹ ਪਾਣੀ ਸਿੱਧਾ ਉਹ ਉੱਥੇ ਜਾ ਕੇ ਵੱਜਣਾ, ਜਿਹੜੀ ਡਾਇਰੈਕਟ ਮਾਰ ਬੰਨ੍ਹ ਨੂੰ ਪੈਣੀ ਹੈ। ਬੰਨ੍ਹ ਪਹਿਲੇ ਹੀ ਬਹੁਤ ਕਮਜ਼ੋਰ ਹੈ, ਜੇ ਟੁੱਟਦਾ ਜੀ ਲੁਧਿਆਣੇ ਤੱਕ ਮਾਰ ਹੋਣੀ ਆ ਵੀਰ, ਬਹੁਤ ਬੜਾ ਨੁਕਸਾਨ ਹੋ ਜਾਣਾ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ ਵੀ ਉਰੇ ਪਹੁੰਚ ਜਾਓ, ਬਹੁਤ ਬੜਾ ਨੁਕਸਾਨ ਹੋ ਜਾਣਾ। ਬੇਨਤੀ ਓ ਆ।